brainha ਲਾਈ ਸਾਡੇ ਘਰੇ ਪਹਿਲਾਂ ਤਾਂ ਸਾਡੇ ਨੇ ਘਰ ਅੱਗ ਲਾਈ ਆ ਤੇ ਉਸ ਤੋਂ ਬਾਅਦ ਉਹਨੇ ਧਮਕੀਆਂ ਵੀ ਕੀਆ ਹੈ ਮੈਨੂੰ ਫਿਰ ਮੇਰੇ ਡੈਡੀ ਉਹਨਾਂ ਦੀ ਰੇੜੀਆਂ ਮਤਲਬ ਕਿ ਜਿੱਤੋਂ ਸਾਡੀ ਰੋਜ਼ੀ ਰੋਟੀ ਚੱਲਦੀ ਸੀ ਮੇਰੇ ਪਾਪਾ ਫੇਰੀ ਦਾ ਕੰਮ ਕਰਦੇ ਆ ਉਹਨਾਂ ਨੂੰ ਵੀ ਉਹਨੇ ਇਸ ਟਾਈਮ ਤੇ ਅੱਗ ਲਾ ਦਿੱਤੀ ਆ ਸਾਡਾ ਲੱਖ ਡੇਢ ਲੱਖ ਦਾ ਨੁਕਸਾਨ ਕਰਤਾ ਇਸ ਟਾਈਮ ਤੇ ਇਹਨੇ ਤੇ ਮਤਲਬ ਉਹ ਜਿਹਦੀ ਵੀ ਇਹ ਸ਼ਾਇਦ ਸਾਰਾ ਕੁਝ ਕਰਨ ਦਿਆ ਉਹ ਗੋਤਮ ਅਰੋੜਾ ਵਾ ਮਤਲਬ ਕਿ ਜਿਹੜਾ ਬੀਜੇਪੀ ਦਾ ਕੌਂਸਲਰ ਆ ਸਾਰਾ ਕੁਝ ਉਹਦੇ ਕਰਕੇ ਹੋੁੰਦਿਆ ਵਾ ਕਿਉਂਕਿ ਉਹ ਮੁੜ ਕੇ ਕੁਝ ਵੀ ਦੀ ਕਾਰਵਾਈ ਕਾਨੂੰਨੀ ਜੋ ਵੀ ਹੋਵੇ ਨਹੀ ਹੁੰਦਿੰਦਾ ਵੀ ਨਾ ਹੀ ਉਹ ਰਪੇਸ਼ ਹੁੰਦਿੰਦਾ ਵਾ ਸਾਹਮਣੇ ਇਹ ਸਾਰਾ ਕੁਛ ਹੀ ਗੋਤਮ अरोड़ा ਦੇ ਥਰੂ ਹੁੰਦਿਆ ਵਾ ਕਿਉਂਕਿ ਪੈਸੇ ਦੇ ਇੱਕ ਉਹੀ ਨੂੰ ਬਾਹਰ ਕਢਵਾਉਂਦਾ ਵਾ ਉਹੀ ਸਾਡੀ ਵਾ ਪੇਸ਼ ਨਹੀਂ ਜਾਂਦੇ ਤਾਂ ਪਲੀਜ਼ ਸਾਨੂੰ ਇਨਸਾਫ ਦਿਵਾਓ ਕਿ ਕਾਰਨ ਕਿ ਕਿਉਂ ਤੰਗ ਪਰੇਸ਼ਾਨ ਕਿਉਂ ਕਰ ਰਿਹਾ ਉਹ ਕਹਿੰਦਾ ਵੀ ਮਤਲਬ ਉਹਦੀ ਗੱਲਬਾਤ ਕਿਤੇ ਹੋਰ ਚੱਲਦੀ ਹੈ ਨਾ ਕਿਸੇ ਜਨਾਨੀ ਨਾਲ ਤੇ ਮੇਰੇ ਤੋਂ ਮਤਲਬ ਕਹਿੰਦਾ ਵੀ ਮੈਨੂੰ ਤਲਾਕਨਾਮਾ ਦੇ ਮੇਰਾ ਮਤਲਬ ਹੋਰ ਕੀ ਉਹਨਾਂ ਗੱਲਬਾਤ ਹੈਗੀ ਹੈ ਮੈਂ ਤੈਨੂੰ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਿਹਾ ਵੀ ਇਦਾਂ ਮੈਂ ਇਦਾਂ ਨਹੀਂ ਹੋ ਸਕਦਾ ਵੀ ਤੇ ਫਿਰ ਕਹਿੰਦਾ ਵੀ ਇਦਾਂ ਕਰ ਆਪਣੇ ਘਰ ਦੇ ਕੋਲੋਂ ਦਾਜ ਲੈ ਕੇ ਆ ਮੈਂ ਮੈਂ ਦਾਜ ਕਿੱਦਾਂ ਲਾਵਾਂ ਮੇਰੇ ਤੇ ਪਾਪਾ ਆਪ ਦੇੜੀ ਦਾ ਰੋਤਾ ਕੰਮ ਕਰਦੇ ਆ ਮੈਂ ਕਿੱਥੋਂ ਦਾਜ ਲਾਵਾਂਗੀ ਤੇਰੇ ਵਾਸਤੇ ਤੇ ਕਹਿੰਦਾ ਵੀ ਨਹੀਂ ਫਿਰ ਮੈਨੂੰ ਤਲਾਕਨਾਮਾ ਦੇ ਨਹੀਂ ਤੇ ਤੁਹਾਡੇ ਘਰ ਚ ਵੀ ਜੋ ਵੀ ਸਮਾਨ ਹੈ ਨਾ ਮੈਂ ਸਾਰਾ ਸਾੜ ਦਾਂਗਾ ਤੇ ਉਹਨੇ ਦੋ ਵਾਰੀ ਹਮਲਾ ਕਰ ਦਿੱਤਾ ਇੱਕ ਵਾਰੀ ਤੇ ਮਤਲਬ ਮੇਰੇ ਪਾਪਾ ਮੈਂ ਮੇਰਾ ਬੇਟਾ ਅੰਦਰ ਸੀਗੇ ਸੁੱਤੇ ਹੀ ਨਹੀਂ ਰਾਤ ਦੇ 12 तकरीबन 12 12:30 ਲਾ ਕੇ ਚੱਗੇ ਆਇਆ ਵਾ ਤੇ ਸਾਡੇ ਗੇਟ ਨੂੰ ਕੁੰਡਾ ਮਾਰ ਕੇ ਬਾਹਰੋਂ ਅੱਗ ਲਾ ਕੇ ਚਲਾ ਗਿਆ ਵਾ ਦੋ ਸਾਡੇ ਗਵੰਡੀਆਂ ਨੇ ਸਾਨੂੰ ਬਚਾ ਲਿਆ ਵਾ ਨਹੀਂ ਤੇ ਅਸੀਂ ਅੰਦਰ ਹੀ ਅੰਦਰ ਲੂਸ ਜਾਣਾ ਸੀਗਾ ਦੋਸਤੋ ਬਾਅਦ ਦੂਜੀ ਵਾਰੀ ਫੇਰ ਉਹਨੇ ਧਮਕੀ ਦਿੱਤੀ ਵੀ ਮੈਂ ਹੁਣ ਟਾੜ ਜਿਹੜੀ ਰੇੜੀਆਂ ਨੂੰ ਮੈਂ ਉਹਨਾਂ ਨੂੰ ਅੱਗ ਲਾ ਕੇ ਜਾਵਾਂਗਾ ਤੇ ਹੁਣ ਉਹਨੇ ਇਸ ਤਰ੍ਹਾਂ ਕੀਤਾ ਵੀ ਹੁਣ ਜਿਹੜੀਆਂ-ਜਿਹੜੀਆਂ ਸਾਡੀਆਂ ਸਾਰੀਆਂ ਬੂਟੇ ਅੱਗ ਲਾ ਕੇ ਚਲਾ ਗਿਆ ਹੈ ਤੁਸੀਂ ਕੰਪਲੀਟ ਕਰਾਈ ਸੀ ਹਾਂਜੀ ਕੰਪਲੀਟ ਕੀਤੀ ਆ ਪਹਿਲਾਂ ਵੀ ਕੀਤੀ ਜਦੋਂ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਉਸ ਤੋਂ ਬਾਅਦ ਫੇਰ ਮਤਲਬ ਕਿ ਕਾਨੂੰਨੀ ਕਾਰਵਾਈ ਇੰਨੀ ਕਿ ਪਤਾ ਕਿਥੇ ਹੁੰਦੀ ਨਹੀਂ ਪਈ ਵੀ ਬਹੁਤ ਕਾਫੀ ਦਿਨ ਹੋ ਗਏ ਆ 20 ਜਨਵਰੀ ਤੋਂ 2 ਦਿਨ ਪਹਿਲਾਂ ਹੀ ਸਾਡੇ ਘਰ 'ਤੇ ਅੱਗ ਲਾ ਕੇ ਗਿਆ ਵਾ ਤੇ ਕੀ ਮੰਗ ਕੀ ਕਰਦੇ ਹੋ ਮੰਗ ਦਾ ਅਸਤੀ ਕਰਦੇ ਆ ਤੁਸੀਂ ਕੀ ਮੰਗ ਪ੍ਰਸ਼ਾਸਨ ਕੋਲ ਤੁਸੀਂ ਕੀ ਮੰਗ ਕਰਦੇ ਹਾਂਜੀ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਇਨਸਾਫ ਜੀ ਮੈਂ ਇਹਨਾਂ ਨੂੰ ਸਜਾ ਦੇਣਾ ਚਾਹੁੰਦੀ ਤੇ ਮੈਂ ਇਨਸਾਫ ਮੰਗਦੀ ਹਾਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ ਅਸ਼ੇਸ਼ ਵੀ ਬੈਂਸ ਤੋਂ ਆਪੇ ਮੰਗਦੀ ਹਾਂ ਮੇਰਾ ਨਾਮ ਦੀਪਕ ਕੁਮਾਰ ਸਾਨੋਪਰਾ ਮਨਜੀਤ ਸਿੰਘ ਦਾ ਜਿਹਦੇ ਦੇ ਮੇਰਾ ਦਵਾਈ ਹੈਗਾ ਸਾਡਾ ਆਪਣਾ ਜਿਹੜਾ ਕਿ ਬਾਰ ਬਾਰ ਹਾਂ ਤੰਗ ਪਰੇਸ਼ਾਨ ਕਰਦਾ ਵਾ ਦਾਜ ਦੀ ਮੰਗ ਕਰਦਾ ਵਾ ਤੇ ਮੇਰੀ ਭੈਣ ਕੋਟ ਦਾ ਮਾਰਦਾ ਵਾ ਤੇ ਤੇਰੇ ਵਿੱਚ ਅਸੀਂ ਨਹੀਂ ਦੱਸ ਦੇ ਸਕਦੇ ਫਿਰ ਉਹ ਕਹਿੰਦਾ ਵਾ ਕਿ ਮੇਰੇ ਵਿੱਚ ਦੋਤ ਮਰੋੜਾ ਹੈਗਾ ਵਾ ਬੀਜੇਪੀ ਦਾ ਪ੍ਰਧਾਨ ਆ ਜੋ ਮਰਜ਼ੀ ਮੈਂ ਕਰ ਸਕਦਾ ਤੁਸੀਂ ਮੇਰਾ ਕੁਛ ਨਹੀਂ ਕਰ ਸਕਦੇ ਜਿਹਦੇ ਵਿੱਚ ਉਹਨੇ ਪਹਿਲਾਂ ਕਿਹਾ ਸੀ ਕਰਕੇ ਦਿਖਾਤਾ ਕਰਿਆ ਅਗਲੇ ਸਾਡੇ ਅਗਲਾ ਵੀ ਚੜ ਗਿਆ ਦੂਜਾ ਮੈਂ ਉਹਨੂੰ ਕਿਹਾ ਥਾਣੀ ਰਿਪੋਰਟ ਦਿੱਤੀ ਇਸਕਾ ਨਾਮ ਐਸਆਈ ਕੋ ਉਹਨੇ ਕੋਈ ਕਾਰਵਾਈ ਨਹੀਂ ਕੀਤੀ ਇਸ ਟਾਈਮ ਤੇ ਜਿਹਦੇ ਵਿੱਚ ਹੁਣ ਦੂਜੀ ਵਾਰ ਉਹਨੇ ਕਹਿ ਸੰਡੇ ਰੇਡੀਅਮ ਫੋਕੇ ਜਾਣੀ ਆ ਰੇਡੀਅਮ ਨੂੰ ਵੀ ਫਿਰ ਅਗਲਾ ਆ ਗਿਆ ਸਾਡੇ ਤੇ ਤੰਗ ਬਿਠਾਣਾਰ ਕੋ ਸਰ ਤਲਾਕ ਮੰਗ ਰਿਹਾ ਉਹ ਪੰਡਤ ਨੂੰ ਉਹਨੂੰ ਕਿਹਾ ਤਲਾਕ ਦੇ ਕਿਉਂਕਿ ਮੈਂ ਹੋਰ ਥਾਂ ਵਿਆਹ ਕਰਾਉਣਾ ਆ ਜਦੋਂ ਪਹਿਲਾਂ ਵੀ ਵਿਆਹ ਹੋਇਆ ਹੋਇਆ ਵਾ ਤੇ ਮੇਰੀ ਭੈਣ ਨੂੰ ਧੋਖੇ ਨਾਲ ਵਿਆਹ ਕਰਾਇਆ ਦਿੱਤਾ। ਕਿੰਨੇ ਸਾਲ ਹੋ ਗਏ? 4 ਸਾਲ ਹੋ ਗਏ। ਮੰਗ ਕੀ ਕਰਦੇ? ਸਰ ਮੰਗ ਇਹੋ ਕਰਦੇ ਪਰ ਉਸ ਤੋਂ ਪਹਿਲਾਂ ਆਪਣੀ ਕਾਰਵਾਈ ਪੂਰੀ ਕਰਦੇ ਨੇ। ਇਹਨੂੰ ਸਰ ਇਹ ਅੰਦਰ ਜਾਣੀ। ਇਹਦੇ ਪਰਚਾ ਹੋਣਾ ਚਾਹੀਦਾ। ਸਰੋਜ ਮਗਰ ਆਇਆ ਹੋਇਆ ਹੈ ਜੇ ਤੁਹਾਨੂੰ ਕੋਈ ਸਾਡੀ ਭੈਣ ਤੇ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਹੈ ਤੇ ਮੈਂ ਸਰ ਹੈਗਾ ਮੈਂ ਗੋਤਮ ਰੌੜਾ ਬੀਜੇਪੀ ਦਾ ਪ੍ਰਧਾਨ ਹਾਂ। ਜਿਹੜਾ ਕਿ ਨੂੰ ਸ਼ਾਇਦ ਦਿੰਦਾ ਵਾ। ਪਹਿਲਾਂ ਵੀ ਪਰਚਾ ਹੋਇਆ ਸੀ ਉਹਦੇ ਵਿੱਚ ਗੋਤਮ ਰੌੜਾ ਨੇ ਕੁਝ ਨਹੀਂ ਹੋਣ ਦਿੱਤਾ। ਸਾਡ ਸਰ ਜਿੰਦੀ ਇਹੋ ਕਰਦੇ ਅਸੀਂ। ਤੁਸੀਂ ਵੀ ਸਾਡੀ ਜੋ ਮੰਗਿਆ ਕੀ ਹੈ? ਪੁਲਿਸ ਪ੍ਰਸ਼ਨਰੋ ਇਨੀ ਕੀਤੇ ਸੀ ਕੀ ਅਪਡੇਟ ਆਉਂਦਾ ਹੋਰ ਬਾਰੇ ਕਿ ਜੋ ਸ਼ਿਕਾਇਤ ਪੁੱਛੀ ਇਹ ਸਾਰੀ ਕੁਲ ਇੱਕ ਦੀਪਕ ਨਾਮ ਦੇ ਲੜਕੇ ਕੋਲੋਂ ਕੰਪਲੇਨ ਆਈ ਹੈ ਕਿ ਉਸ ਦਾ ਜੋ ਜੀਜਾ ਆ ਉਹਦਾ ਉਸ ਦੀ ਸਿਸਟਰ ਦੇ ਨਾਲ ਡਿਸਪਿਊਟ ਚੱਲਦਾ ਹੈ ਉਹਦੇ ਉਹਨੂੰ ਜਿਹੜੀ ਹੈਗੀ ਹੈ ਇਹਨਾਂ ਘਰ ਆ ਕੇ ਜਾ ਕੇ ਤੋਲਪਨ ਕੀਤੀ ਗਈ। ਆਪਾਂ ਵੀਰੀਫਾਈ ਕਰਵੇਂ ਮੰਗਲੀ ਨੂੰ ਤੇ ਜੋ ਉਹ ਬੰਦੀ ਕਰਵੇ ਪੁਲਿਸ ਕੋਲ ਹੋਈ ਹੋਵੇ ਜ਼ਰੂਰ।